ਹਾਂਜੀ, ਸਭ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਉੱਪਰ ਲਿਖਿਆ ਤੁਸੀਂ ਪੜ੍ਹ ਹੀ ਲਿਆ ਹੋਣਾ ਬਾਈ, ਇਹ ਆ ਪਿੰਡ ਸਿਧਾਣੇ ਦੇ ਨੌਜਵਾਨ, ਜਿਵੇਂ ਕਿ ਬਾਈ ਲੱਖਾ ਸਿਧਾਣਾ ਅਕਸਰ ਹੀ ਬੋਲਦਾ ਹੁੰਦਾਗਾ ਵੀ ਜਿਹੜੇ ਆ ਦੋ ਤਿੰਨ ਮਹੀਨੇ ਹੁੰਦੇ ਆ ਬਾਈ ਲੱਖੇ ਸਿਧਾਣੇ ਕੋਲੇ ਮੀਂਹਾਂ ਦਾ, ਸਾਉਣ ਭਾਦੋਂ, ਇਹਦੇ ਵਿੱਚ ਬਾਈ ਲੱਖਾ ਸਿਧਾਣਾ ਜ਼ਿਆਦਾਤਰ ਬੂਟੇ ਲਾਉਂਦਾ ਹੁੰਦਾ ਗਾ। ਜਿਵੇਂ ਕਿ ਤੁਸੀਂ ਵੇਖ ਸਕਦੇ ਆ ਬਾਈ ਲੱਖੇ ਸਿਧਾਣੇ ਦਾ ਟਰੈਕਟਰ ਤੇ ਟੈਂਕੀ। ਡੇਲੀ ਬਾਈ ਅੱਠ ਦਸ ਨੌਜਵਾਨ ਆਪਣੇ ਨੇੜੇ ਤੇੜੇ ਪਿੰਡ ਦੇ ਜਿਹੜੇ ਵੀ ਫਿਰਨੀਆਂ ਲੱਗਦੀਆਂ, ਤੁਸੀਂ ਮੇਨ ਰੋਡ ਤੇ ਬਾਈ ਲੱਖੇ ਸਿਧਾਣੇ ਨੇ ਬੂਟੇ ਲਾਏ ਆ, ਤੁਸੀਂ ਵੇਖ ਸਕਦੇ ਇਹਦੇ ਵਿੱਚ ਪਾਣੀ, ਜੇ ਕੋਈ ਦਵਾਈ ਦੀ ਲੋੜ ਆ ਤਾਂ ਦਵਾਈ ਵੀ ਪਾਈ ਜਾਂਦੀ ਆ। ਆਹ ਦੇਖ ਲਓ, ਸਾਰੇ ਬੂਟਿਆਂ ਨੂੰ ਪਾਣੀ ਪਾ ਕੇ, ਦਵਾਈ ਪਾ ਕੇ, ਜਿਹੜੇ ਕਿ ਕੱਖ ਪੱਠਾ ਕੱਢ ਕੇ ਤੇ ਕਿ ਪੂਰੀ ਮਤਲਬ ਕਹਿ ਸਕਦੇ ਆ ਵੀ ਪੂਰਾ ਬੂਟੇ ਨੂੰ ਚਲਾ ਕੇ ਤੇ ਤਸੱਲੀ ਬਖਸ਼ ਤੇ ਆਏ ਸਾਲ ਜਦੋਂ ਤੱਕ ਬੂਟਾ ਵੱਡਾ ਨਹੀਂ ਹੁੰਦਾ ਉਦੋਂ ਤੱਕ ਬੂਟਿਆਂ ਦੀ ਸੇਵਾ ਕੀਤੀ ਜਾਂਦੀ ਆ। ਤੇ ਨਿੱਤ ਦਸ ਦਸ ਨੌਜਵਾਨ ਆਸੇ-ਪਾਸੇ ਦੇ ਪਿੰਡਾਂ ਦੇ ਵਿੱਚੋਂ ਇੱਥੇ ਬੂਟਿਆਂ ਦੀ ਸੇਵਾ ਕਰਨ ਆਉਂਦੇ ਆ। ਜੇ ਤੁਸੀਂ ਪਿੰਡ ਸਿਧਾਣੇ ਕਿਤੇ ਆਉਣ ਦਾ ਮੌਕਾ ਮਿਲਿਆ ਤਾਂ ਜ਼ਰੂਰ ਵੇਖਿਓ ਬਈ, ਪਿੰਡ ਸਿਧਾਣੇ ਦੇ ਜਿੰਨੀਆਂ ਵੀ ਫਿਰਨੀਆਂ ਪੈਂਦੀਆਂ ਗੀਆਂ, ਆਸੇ-ਪਾਸੇ ਜਿੰਨੇ ਵੀ ਪਿੰਡ ਲੱਗਦੇ ਉਹਨਾਂ ਨੂੰ ਰਾਹ ਜਾਂਦੇ ਆ, ਤਾਂ ਉੱਥੇ ਸਾਰੇ ਰਾਹਾਂ ਦੇ ਉੱਤੇ ਜਿਹੜੇ ਬੂਟੇ ਬੂਟੇ ਤੁਹਾਨੂੰ ਨਜ਼ਰ ਆਉਣਗੇ। ਬਾਕੀ ਜਿੱਥੇ ਵੀ ਜਗ੍ਹਾ ਮਿਲਦੀ ਆ, ਕੋਈ ਸਰਕਾਰੀ ਜਗ੍ਹਾ ਹੋ ਗਈ ਜਾਂ ਪਿੰਡ ਦੇ ਵਿੱਚ ਜਗ੍ਹਾ ਹੈਗੀ, ਤਾਂ ਉੱਥੇ ਬਾਈ ਲੱਖੇ ਸਿਧਾਣੇ ਦੀ ਟੀਮ ਦੇ ਵਰਕਰ ਬੂਟੇ ਲਾਈ ਜਾਂਦੇ ਆ, ਤੁਸੀਂ ਵੇਖ ਸਕਦੇ ਆ। ਬਾਕੀ ਆ ਨੌਜਵਾਨ ਆਪਣਾ ਪਿੰਡ ਜੀਦੇ ਤੋਂ ਅੱਜ ਸੇਵਾ ਕਰਨ ਲਈ ਪਹੁੰਚੇ ਸੀ, ਇਹਨਾਂ ਨਾਲ ਕਰਦੇ ਆ ਗੱਲਬਾਤ, ਕੀ ਇਹਨਾਂ ਦਾ ਕਹਿਣਾਗਾ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਾਈ ਲੱਖੇ ਦੀ ਟੀਮ ਅੱਜ ਇੱਥੇ ਸਿਧਾਣੇ ਪਹੁੰਚੀ ਹੋਈ ਹੈ, ਬੂਝੇ ਲਾਉਣ ਦੀ ਸੇਵਾ ਕਰ ਰਹੇ ਹਾਂ। ਮੈਂ ਸਾਰੇ ਪੰਜਾਬ ਦੇ ਨੌਜਵਾਨਾਂ ਨੂੰ, ਜਿੰਨੇ ਵੀ ਸਾਡੇ ਬਾਈ ਲੱਖੇ ਨਾਲ ਜੁੜੇ ਹੋਏ ਬੰਦੇ ਨੇ, ਅਸੀਂ ਸਾਰਿਆਂ ਨੂੰ ਅਪੀਲ ਕਰਦਾ ਮੈਂ, ਵੱਧ ਤੋਂ ਵੱਧ ਦਰਖਤ ਲਾਓ, ਵਾਤਾਵਰਨ ਸੰਭਾਲੋ, ਤਾਂ ਕਿ ਆਪਾਂ ਵਾਤਾਵਰਨ ਬਚਾ ਸਕੀਏ। ਆਪਾਂ ਅਕਸਰ ਜਾਣਦੇ ਹੀ ਹਾਂ ਕਿ ਜੇ ਆਪਾਂ ਆਪਣੇ ਦਰਖਤ ਲਾਵਾਂਗੇ ਤਾਂ ਆਪਣਾ ਵਾਤਾਵਰਨ ਸਾਫ਼ ਰਹੂਗਾ। ਇਸ ਕਰਕੇ ਮੈਂ ਸਾਰੇ ਵੀਰਾਂ ਨੂੰ ਬੇਨਤੀ ਕਰਦਾ ਕਿ ਵੱਧ ਤੋਂ ਵੱਧ ਦਰਖਤ ਲਾਓ। ਆਹ ਦਰਖਤ ਲਾਏ ਆ, ਪਾਣੀ ਪਾਈ ਜਾਂਦੇ ਦਰਖਤਾਂ ਨੂੰ, ਤੇ ਕੱਖਾਂ ਵਾਲੀ ਸਪਰੇਅ ਨਾ ਮਾਰੋ, ਕੂੜਾ ਜਿਹੜਾ ਕੂੜਾ ਦਰਖਤ ਤੋਂ ਪਾਸੇ ਸੁੱਟੋ। ਇਸ ਕਰਕੇ ਬੇਨਤੀ ਹੈ ਕਿ ਵੱਧ ਤੋਂ ਵੱਧ ਦਰਖਤ ਲਾਓ। ਮੈਂ ਪਿੰਡ ਜੀਦਾ ਬਲਾਕ ਪ੍ਰਧਾਨ ਜਸਵਿੰਦਰ ਸਿੰਘ, ਬਾਈ ਲੱਖੇ ਦੀ ਟੀਮ ਦਾ ਪ੍ਰਧਾਨ ਆ ਮੈਂ। ਇੱਧਰ ਬਾਈ ਦਰਸ਼ਨ ਸਿੰਘ ਬਲਾਕ ਪ੍ਰਧਾਨ, ਇਹ ਵੀ ਸਾਡੀ ਟੀਮ ਦਾ ਬਲਾਕ ਪ੍ਰਧਾਨ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਕੀ ਵੀ ਸਮੂਹ ਪੰਜਾਬੀਆਂ ਨੂੰ ਆਹੀ ਅਪੀਲ ਕਰਦੇ ਆ ਵੀ ਜਿੱਥੇ ਕਿਤੇ ਵੀ ਦਰਖਤ ਲੱਗੇ ਵੇ ਆ, ਜਿਹੜੇ ਪਿੰਡਾਂ ਦੇ ਵਿੱਚ ਬਈ ਦਰਖਤ ਲਾਇਆ, ਸਾਂਝੀ ਜਗ੍ਹਾ 'ਚ ਲਾਇਆ ਜਾਂ ਖੇਤ ਦੇ ਵਿੱਚ ਲਾਇਆ, ਆਹ ਦਿਨਾਂ ਦੇ ਵਿੱਚ ਜ਼ਰੂਰ ਧਿਆਨ ਰੱਖਿਓ, ਕਿਉਂਕਿ ਵੱਟਾਂ ਦੇ ਉੱਤੇ ਘਾਹ ਹੋ ਜਾਂਦਾਗਾ ਤੇ ਉਹਦੇ ਕਾਰਨ ਕਈ ਮੇਰੇ ਵੀਰ ਗਲਤੀ ਨਾਲ ਜਿਹੜੀ ਕੱਖਾਂ ਵਾਲੀ ਸਪਰੇਅ ਵੀ ਮਾਰ ਦਿੰਦੇ ਆ। ਬਾਕੀ ਦੇਖਿਆ ਬਈ ਜਿਹੜੇ ਵੀ ਸਰਕਾਰੀ ਜਗ੍ਹਾ ਦੇ ਵਿੱਚ ਦਰਖਤ ਲੱਗੇ ਹੁੰਦੇ ਆ ਨਾ, ਉੱਥੇ ਕਈ ਮੇਰੇ ਵੀਰ ਕੂੜਾ ਕਰਕਟ, ਲਿਫਾਫੇ ਲਫੂਫੇ ਘਰੋਂ ਕਚਰੇ ਦੇ ਭਰ ਕੇ, ਕਿਉਂ ਟੋਆ ਹੁੰਦਾ ਦਰਖਤ ਦੇ ਨਾਲ, ਉੱਥੇ ਸੁੱਟ ਦਿੰਦੇ ਆ। ਬਾਕੀ ਬਾਈ ਜੋਤ ਸਿਧਾਣੇ ਨਾਲ ਗੱਲ ਕਰਦੇ ਆ, ਕੀ ਕਹਿਣਾ ਚਾਹੁੰਦਾਗਾ ਬਾਈ?
ਇੱਕ ਬਈ ਮੈਂ ਤੈਨੂੰ ਦੱਸਦਾ ਗੱਲ ਵੀ, ਮੰਨ ਲਾ ਗੱਲ ਜਿਹੜੇ ਆਪਣੇ ਆਹ ਨਹਿਰ ਪੁਲ ਪੁਲ ਤੇ ਬੂਟੇ ਲਾਏ ਵੇ ਆ, ਇੱਥੇ ਆਪਣੇ ਟੋਏ ਕਰੇ ਵੇ ਆ, ਵਿੱਚ ਕਈ ਲੋਕ ਆਉਂਦੇ ਆ, ਵਿੱਚ ਬੀਅਰਾਂ ਸੁੱਟ ਕੇ ਜਾਂ ਬੋਤਲਾਂ ਸੁੱਟ ਕੇ, ਕੰਚ ਵਗੈਰਾ ਨਾ ਸੁੱਟਿਆ ਕਰੋ।
ਉੱਚੀ ਬੋਲ ਥੋੜਾ ਜ਼ੋਰ। ਹਾਂ ਹਾਂ ਹਾਂ
ਕਈ ਵਾਰੀ ਅਸੀਂ ਨੰਗੇ ਪੈਰੀ ਪਾਣੀ ਪਾਉਣੇ ਹੁੰਦੇ ਬੂਟਿਆਂ ਨੂੰ, ਸਾਡੇ ਵੱਜਦੇ ਆ। ਨੰਬਰ ਦੋ 'ਤੇ ਆਹ ਬੁੜੀਆਂ ਜਿਹੜੀਆਂ ਬੀਬੀਆਂ ਮਾਈਆਂ, ਇਹ ਭਰੀ ਆਉਣਗੀਆਂ, ਡ- ਜਵਾਕਾਂ ਵਾਲੇ ਨਹੀਂ ਡੈਂਪਰ ਜਿਹੇ ਹੁੰਦੇ, ਉਹਨਾਂ ਦੇ ਲਿਫਾਫੇ ਭਰੇ ਪਏ ਹੁੰਦੇ ਆ, ਪਾ ਕੇ ਲਿਫਾਫੇ ਉਵੇਂ ਹੀ ਸੁੱਟ ਜਾਂਦੀਆਂ ਟੋਏ ਦੇ ਵਿੱਚ।
ਹਾਂ ਹਾਂ ਹਾਂ
ਵੀ ਇਹੋ ਜਿਹੀਆਂ ਹਰਕਤਾਂ ਨਾ ਕਰਿਆ ਕਰੋ, ਇਹਨਾਂ ਤੋਂ ਬਾਜ਼ ਆ ਜਾਓ, ਮਾੜੇ ਮੋਟੇ ਅਕਲ ਨੂੰ ਹੱਥ ਮਾਰ ਲਓ, ਵੀ ਕੁਦਰਤ ਨਾਲ ਬੰਦਾ ਮਾੜਾ ਮੋਟਾ ਜੁੜੋ ਅਤੇ ਐਵੇਂ ਜਿੱਥੇ ਬੰਦੇ ਕੰਮ ਕਰਦੇ ਹੁੰਦੇ ਆ ਉੱਥੇ ਵਿੱਚ ਲੱਤਾਂ ਨਾ ਖਿੱਚਿਆ ਕਰੋ ਅਗਲੇ ਦੀਆਂ।
ਅੱਛਾ,
ਬਸ ਮੈਂ ਤਾਂ ਆਹੀ ਕਹਿਣਾ ਚਾਹੁੰਦਾ ਸੀਗਾ।
ਸਹੀ ਹੈ। ਬਾਕੀ ਬਈ ਉਹੀ ਅਪੀਲ ਕਰਦੇ ਆ, ਇਹਦੇ ਨਾਲ ਜ਼ਰੂਰ ਧਿਆਨ ਰੱਖੋ ਬਈ ਜਿੱਥੇ ਬੂਟੇ ਲੱਗੇ ਆ ਬਈ, ਕੋਈ ਪਸ਼ੂ ਪਸ਼ੂ ਆ ਤਾਂ ਅਵਾਰਾ ਪਸ਼ੂ ਆ ਤਾਂ ਉਹ ਤੋਂ ਜ਼ਰੂਰ ਬਚਾਓ। ਬਾਕੀ ਜਿਹੜਾ ਕੱਖ ਪੱਠੇ ਵਾਲੀ ਸਪਰੇਅ ਕਰਦੇ ਆ ਨਾ ਆਪਾਂ, ਕਈ ਵਾਰ ਕਈ ਮੇਰੇ ਵੀਰ ਬੂਟੇ ਲੱਗੇ ਹੁੰਦੇ, ਘਾਹ ਹੁੰਦਾ ਆਸੇ ਪਾਸੇ, ਗਲਤੀ ਨਾਲ ਉਹ ਸਪਰੇਅ ਜਿਹੜੀ ਹੋ ਜਾਂਦੀ ਆ ਤੇ ਉਹਦੇ ਨਾਲ ਬੂਟਾ ਮਰ ਜਾਂਦਾ ਗਾ। ਜ਼ਰੂਰ ਧਿਆਨ ਰੱਖੋ। ਬਾਕੀ ਜ਼ਿੰਦਗੀ ਦੇ ਵਿੱਚ ਹਰ ਇਨਸਾਨ ਦਾ ਫਰਜ਼ ਬਣਦਾ ਗਾ ਵੀ ਜ਼ਿੰਦਗੀ ਦੇ ਵਿੱਚ ਆਪਣੇ ਘੱਟੋ ਘੱਟ ਪੂਰੇ ਸਾਲ ਦੇ ਵਿੱਚ ਜੇ ਪੰਦਰਾਂ ਵੀਹ ਬੂਟੇ ਵੀ ਲਾਵੇ ਤਾਂ ਪੂਰੀ ਜ਼ਿੰਦਗੀ ਦੇ ਵਿੱਚ ਕਿੰਨੇ ਬੂਟੇ ਲਾਉਂਦਾ ਤੁਸੀਂ ਵੇਖ ਸਕਦੇ ਆ। ਬਾਕੀ ਸਿਧਾਣੇ ਵਾਲੇ ਤੁਹਾਨੂੰ ਦੱਸਿਆ ਵੀ ਆਪਣਾ ਫਰਜ਼ ਨਿਭਾ ਰਹੇ ਆ ਬਾਈ। ਚਾਰੇ ਪਾਸੇ ਬੂਟੇ ਬੂਟੇ, ਵਾਤਾਵਰਨ ਲੈ ਕੇ ਬਾਈ ਲੱਖਾ ਸਿਧਾਣਾ ਕਿੰਨਾ ਚਿੰਤਤ ਹੁੰਦਾ ਗਾ ਪਾਣੀਆਂ ਦੇ ਮੁੱਦਿਆਂ ਤੇ, ਬਾਕੀ ਹੋਰ ਪੰਜਾਬ ਦੇ ਅਨੇਕਾਂ ਮੁੱਦਿਆਂ ਤੇ ਆਵਾਜ਼ ਬੁਲੰਦ ਕਰਦਾ ਗਾ। ਆ ਤੁਸੀਂ ਵੇਖ ਸਕਦੇ ਆ ਲੱਖੇ ਸਿਧਾਣੇ ਦੇ ਵਰਕ ਟੀਮ ਦੇ ਮੈਂਬਰ ਬੂਟੇ ਪਾ ਰਹੇ ਆ। ਬਾਕੀ ਸਮੂਹ ਪੰਜਾਬੀਆਂ ਨੂੰ ਆਹੀ ਅਪੀਲ ਆ ਵੀ ਆਪਣੇ ਨੇੜੇ ਤੇੜੇ ਹਜੇ ਵੀ ਟਾਈਮ ਹੈਗਾ ਘੱਟੋ ਘੱਟ ਡੇਢ ਮਹੀਨੇ ਦਾ, ਕਿਉਂਕਿ ਸਾਉਣ ਦਾ ਮਹੀਨਾ ਤਕਰੀਬਨ ਖਤਮ ਹੋਣ ਵਾਲਾ, ਥੋੜ੍ਹੇ ਦਿਨ ਹੀ ਰਹਿ ਗਏ ਆ ਤੇ ਮਹੀਨਾ ਹਜੇ ਅਗਲਾ ਪਿਆ ਗਾ, ਤੇ ਉਹਦੇ ਕਾਰਨ ਜਿਹੜਾ ਕਿ ਅਪੀਲ ਕਰਦੇ ਆ ਵੀ ਬੂਟੇ ਜਿਹੜੇ ਰਹਿੰਦੇ ਆ ਵੱਧ ਤੋਂ ਵੱਧ ਲਾਓ। ਬਾਕੀ ਹੋਰ ਕਹਿਣਾ ਚਾਹੁੰਦਾ,
ਇੱਕ ਅਪੀਲ ਆ ਮੇਰੀ ਸਾਰੇ ਵੀਰਾਂ ਨੂੰ, ਭੈਣਾਂ ਨੂੰ, ਮੈਂ ਹੱਥ ਜੋੜ ਕੇ ਬੇਨਤੀ ਕਰਦਾ ਕਿ ਵੱਧ ਤੋਂ ਵੱਧ ਬਾਈ ਦਾ ਸਾਥ ਦਿਓ। ਜਿੰਨੇ ਵੀ ਬਾਈ ਦਰਖਤ ਲਾਉਂਦਾ, ਕੁਦਰਤ ਨਾਲ ਪਿਆਰ ਕਰਦਾ, ਜੇ ਕੋਈ ਦਰਖਤ ਵੱਢਦਾ ਉਹਦਾ ਵਿਰੋਧ ਕਰੋ, ਡਟ ਕੇ ਵਿਰੋਧ ਕਰੋ। ਇੱਕ ਦਰਖਤ ਲਾਉਣ ਦੀ ਖਾਤਰ ਦਸ ਸਾਲ, ਦਸ ਸਾਲਾਂ ਦੇ ਵਿੱਚ ਇੱਕ ਦਰਖਤ ਹੁੰਦਾ ਹੈ ਤੇ ਆਪਾਂ ਇੱਕ ਮਿੰਟ ਵਿੱਚ ਹੀ ਦਰਖਤ ਵੱਢ ਕੇ ਸੁੱਟ ਦਿੰਦੇ ਹਾਂ। ਇਹਦੇ 'ਤੇ ਮਾੜੀ ਗੌਰ ਕਰਿਓ, ਦਰਖਤ ਨਾ ਪੱਟੋ, ਦਰਖਤ ਵੱਧ ਤੋਂ ਵੱਧ ਦਰਖਤ ਲਾਓ। ਬਾਈ ਲੱਖੇ ਸਿਧਾਣੇ ਦੀ ਸੋਚ ਤੋਂ ਚੱਲੋ ਤੇ ਇਸੇ ਕਰਕੇ ਆਪਣਾ ਵਾਤਾਵਰਨ ਜਿਹੜਾ ਵਾਤਾਵਰਨ ਆਪਣਾ ਖੁਸ਼ਹਾਲ ਰਹਿ ਸਕਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਕੀ ਬਈ ਪਹਿਲਾਂ ਵੀ ਵੀਡੀਓ ਪਾਉਣੇ ਹੁੰਦੇ ਆ, ਕਈ ਮੇਰੇ ਵੀਰ ਕਹਿੰਦੇ ਹੁੰਦੇ ਆ ਨਾ ਵੀ ਇਕੱਲੀ ਵੀਡੀਓ ਬਣਾ ਕੇ ਚਲੇ ਜਾਂਦੇ ਆ, ਵੀ ਇਸ ਤੋਂ ਬਾਅਦ ਕੋਈ ਕੁਛ ਨਹੀਂ ਕਰਦਾ। ਤੁਸੀਂ ਵੇਖ ਸਕਦੇ ਆ ਬਈ ਕਿੰਨਾ ਟਾਈਮ ਹੋ ਗਿਆ ਜੋ ਟਰੈਕਟਰ ਟਰਾਲੀ ਜੋੜੇ ਨੂੰ, ਕਿੰਨੇ ਮਹੀਨੇ ਹੋ ਗਏ?
ਇਹਨੂੰ ਬਾਬਾ ਜੀ ਮੰਨ ਲਾ ਗੱਲ ਜਦੋਂ ਜਦੋਂ ਦੀ ਗਰਮੀ ਸਟਾਰਟ ਹੋਈ ਆ, ਹਾਂ, ਮੈਂ ਉਹਦੀ ਅਸੀਂ ਤਾਂ ਪਾਣੀ ਪਾਉਣ ਲੱਗ ਗਏ ਸਾਰਾ ਕੁਝ, ਆਏ ਆਏ ਵਾਰ ਹੀ ਐਂ ਪਾਉਣੇ ਆ।
ਦੋ ਮਹੀਨੇ ਹੋ ਗਏ ਹੋਣਗੇ। ਆਹ ਦੇਖ ਲਓ ਦੋ, ਹਾਂ ਆਏ ਸਾਲ ਘੱਟੋ ਘੱਟ ਕਿੰਨਾ ਟਾਈਮ ਹੋ ਗਿਆ, ਅੱਠ ਦਸ ਸਾਲ ਹੋ ਗਏ। ਤੇ ਆਏ ਸਾਲ ਟਰੈਕਟਰ ਜਦੋਂ ਗਰਮੀ ਸ਼ੁਰੂ ਹੋ ਜਾਂਦੀ ਹੈ ਬਾਈ, ਟਰੈਕਟਰ ਟਰਾਲੀ ਤੇ ਨਿੱਤ ਦਸ ਦਸ ਬਾਰਾਂ ਬਾਰਾਂ ਬੰਦੇ ਇਸ ਤਰ੍ਹਾਂ ਬੂਟੇ ਲਾਉਂਦੇ ਵੀ ਆ। ਜਿਹੜੇ ਬੂਟੇ ਨੂੰ ਦਵਾਈ ਦੀ ਲੋੜ ਆ ਦਵਾਈ ਪਾਈ ਜਾਂਦੇ ਆ, ਪਾਣੀ ਪਾਇਆ ਜਾਂਦਾ ਗਾ। ਵੀ ਪੰਜਾਬ ਦੇ ਹਰ ਇੱਕ ਇਨਸਾਨ ਦਾ ਫਰਜ਼ ਬਣ ਬਣਦਾ ਗਾ ਕੁਦਰਤ ਨੂੰ ਲੈ ਕੇ ਚਿੰਤਤ ਹੋ ਰਹੇ ਤੇ ਆਪਣੇ ਆਸੇ-ਪਾਸੇ ਜਿੱਥੇ ਵੀ ਜਗ੍ਹਾ ਮਿਲਦੀ ਆ ਬੂਟੇ ਜ਼ਰੂਰ ਲਾਵੇ। ਬਾਕੀ